ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਗੱਲ ਕਰਾਂਗੇ ਪੰਜਾਬ ਸਰਕਾਰ ਦੇ ਬਿਜਲੀ ਮਹਿਕਮੇ ਨੇ ਜੋ ਨੋਟੀਫਿਕੇਸ਼ਨ ਜਾਰੀ ਕੀਤਾ, ਨਵਾਂ ਪੱਤਰ ਜਾਰੀ ਕੀਤਾ 29 ਮਾਰਚ 2025 ਨੂੰ। ਪੰਜਾਬ ਸਟੇਟ ਪਾਵਰ ਕਾਰਪੋਰੇਸ਼ਨ ਲਿਮਟਿਡ, ਯਾਨੀ ਕਿ ਪੰਜਾਬ ਰਾਜ ਬਿਜਲੀ ਕਾਰਪੋਰੇਸ਼ਨ ਲਿਮਟਿਡ ਨੇ ਇੱਕ 29 ਮਾਰਚ 2025 ਨੂੰ ਇੱਕ ਸਰਕੂਲਰ ਆ, ਯਾਨੀ ਕਿ ਲੈਟਰ ਆ, ਨੋਟੀਫਿਕੇਸ਼ਨ ਆ ਜਾਰੀ ਕੀਤੀ ਆ ਟੈਰਿਫ ਸਟਰਕਚਰ ਨੂੰ ਲੈ ਕੇ, ਯਾਨੀ ਕਿ ਬਿਜਲੀ ਦਰਾਂ ਨੂੰ ਲੈ ਕੇ, ਫਾਰ the financial year 2025-26, ਜੋ ਕਿ ਜਿਹੜੇ ਹੈਗੀਆਂ ਬਿਜਲੀ ਦਰਾਂ ਦੇ ਵਿੱਚ ਕਹਿ ਦਈਏ, ਜਿਹਨੂੰ ਕਹਿ ਸਕਦੇ ਹਾਂ ਕਿ ਬਿਜਲੀ ਦਰਾਂ ਦੇ ਵਿੱਚ ਇਸ ਪੰਜਾਬ ਸਰਕਾਰ ਨੇ ਜਿਹੜਾ ਹੈਗਾ, ਪੰਜਾਬ ਸਰਕਾਰ ਦੇ ਬਿਜਲੀ ਮਹਿਕਮੇ ਨੇ ਬਿਜਲੀ ਦਰਾਂ ਦੇ ਵਿੱਚ ਬਦਲਾਵ ਕੀਤਾ ਹੈ। ਤੇ ਉਸ ਬਦਲਾਵ ਬਾਰੇ ਆਪਾਂ ਜਾਣਦੇ ਹਾਂ ਕਿ ਬਦਲਾਵ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਬਿਜਲੀ ਦੀ ਜਿਹੜੀ ਦਰ ਹੁੰਦੀ ਆ, ਉਹ ਯੂਨਿਟ ਤੇ ਜਿਹੜੀ ਹੈਗੀ ਆ ਮਾਪੀ ਜਾਂਦੀ ਆ। ਯਾਨੀ ਕਿ ਜੇ ਆਪਾਂ ਬਿਜਲੀ ਦਾ ਬਿੱਲ ਜਿਹੜਾ ਹੈਗਾ ਦੇਖਦੇ ਹਾਂ ਤੇ ਉਹ ਦੇਖਦੇ ਆ ਕਿ ਕਿੰਨੀਆਂ ਯੂਨਿਟਾਂ ਜਿਹੜੀਆਂ ਹੈਗੀਆਂ ਬਿਜਲੀ ਦੀਆਂ ਮੱਚੀਆਂ ਤੇ ਕਿੰਨੇ ਪੈਸੇ ਜਾਂ ਕਿੰਨੇ ਰੁਪਏ ਪ੍ਰਤੀ ਜਿਹੜੀ ਹੈਗੀ ਆ ਯੂਨਿਟ ਹੈਗੀ ਆ, ਤੇ ਉਹਨਾਂ ਯੂਨਿਟਾਂ ਦੇ ਜਿਹੜੇ ਹੈਗੇ ਕਿੰਨੇ ਪੈਸੇ ਜਾਂ ਕਿੰਨੇ ਰੁਪਏ ਪ੍ਰਤੀ ਯੂਨਿਟ ਆ, ਉਹਨਾਂ ਦੇ ਵਿੱਚ ਹੀ ਜਿਹੜਾ ਹੈਗਾ ਇਸ ਲੈਟਰ ਦੇ ਵਿੱਚ ਬਦਲਾਵ ਕੀਤਾ ਗਿਆ ਹੈ। ਸੋ ਇਹ ਜਿਹੜੀ ਨੋਟੀਫਿਕੇਸ਼ਨ ਜਾਂ ਸਰਕੂਲਰ ਨੰਬਰ ਆਪਾਂ ਦੇਖ ਲਈਏ, ਸਰਕੂਲਰ ਨੰਬਰ ਹੈਗਾ ਜੀ 6/2025 ਤੇ ਤਰੀਕ 29 ਮਾਰਚ 2025 ਨੂੰ ਜਿਹੜਾ ਹੈਗਾ ਇਹ ਲੈਟਰ ਪੱਤਰ ਪੰਜਾਬ ਸਰਕਾਰ ਦੇ ਬਿਜਲੀ ਮਹਿਕਮੇ ਵੱਲੋਂ ਜਾਰੀ ਕੀਤਾ ਗਿਆ ਹੈ। ਹੁਣ ਆਪਾਂ ਬਿਜਲੀ ਦਰਾਂ ਦੀਆਂ ਜਿਹੜੀਆਂ ਹੈਗੀਆਂ ਬਾਰੇ ਗੱਲ ਕਰ ਲੈਂਦੇ ਹਾਂ ਅੱਗੇ ਵੀ ਕੀ ਸਟਰਕਚਰ ਆ ਜਿਹੜਾ ਚੇਂਜ ਕੀਤਾ ਹੈਗਾ, ਬਿਜਲੀ ਦੀਆਂ ਦਰਾਂ ਜਿਹੜੀਆਂ ਹੈਗੀਆਂ ਚੇਂਜ ਕੀਤੀਆਂ ਗਈਆਂ ਨੇ। ਡੋਮੈਸਟਿਕ ਸਪਲਾਈ, ਜਿਹੜੀ ਕਿ ਆਮ ਤੌਰ ਤੇ ਘਰਾਂ ਦੇ ਵਿੱਚ ਜਿਹੜੀ ਬਿਜਲੀ ਸਪਲਾਈ ਹੁੰਦੀ ਆ, ਉਸ ਦੇ ਵਿੱਚ ਕੀ ਦਰਾਂ ਪਹਿਲਾਂ ਸੀ ਤੇ ਕੀ ਹੁਣ ਹੋਣਗੀਆਂ। ਜਿਹੜੀਆਂ ਇਹ ਦਰਾਂ ਹੈਗੀਆਂ, ਬਿਜਲੀ ਦੇ ਦਰਾਂ ਦੇ ਵਿੱਚ ਬਦਲਾਅ ਜਿਹੜਾ 1 ਅਪ੍ਰੈਲ 2025 ਤੋਂ ਲਾਗੂ ਹੋਊਗਾ, ਜੋ ਕਿ ਚੱਲੂਗਾ ਜੀ ਅਗਲੇ ਸਾਲ ਤੱਕ 31 ਮਾਰਚ 2026 ਤੱਕ, ਯਾਨੀ ਕਿ ਫਾਈਨੈਂਸ਼ੀਅਲ ਈਅਰ ਜਿਹੜਾ ਹੈਗਾ, ਵਿੱਤੀ ਸਾਲ ਹੈਗਾ 2025 ਤੇ 26 ਦੇ ਵਿੱਚ। ਤੇ ਐਗਜ਼ਿਸਟਿੰਗ ਜਿਹੜਾ ਹੈਗਾ, ਯਾਨੀ ਕਿ ਮੌਜੂਦਾ ਬਿਜਲੀ ਦਰ ਕੀ ਹੈਗੀ ਆ ਤੇ ਜਿਹੜੀ ਨਵੀਂ ਦਰ ਹੋਊਗੀ, ਰਿਵਾਈਜ਼ਡ ਸਲੈਬ ਜਿਹੜੀ ਕੀ ਹੋਊਗੀ, ਇਹਦੇ ਵਿੱਚ ਸਲੈਬ ਵੀ ਜਿਹੜੀ ਚੇਂਜ ਕੀਤੀ ਗਈ ਹੈਗੀ ਆ। ਸਲੈਬ ਇਸ ਤਰ੍ਹਾਂ ਹੈਗੀ ਆ ਕਿ ਪਹਿਲਾਂ ਸਲੈਬ ਸੀ ਕਿ 0 ਤੋਂ ਲੈ ਕੇ 100 ਜਦੋਂ ਯੂਨਿਟਾਂ ਹੁੰਦੀਆਂ ਸੀ, ਉਸ ਤੱਕ ਸਲੈਬ ਹੋਰ ਹੁੰਦੀ ਸੀ, 101 ਤੋਂ ਲੈ ਕੇ 300 ਤੱਕ ਜਿਹੜੀ ਸਲੈਬ ਆ ਜਿਹੜੀ ਹੋਰ ਹੁੰਦੀ ਸੀ, ਤੇ 300 ਤੋਂ ਵੱਧ ਜੇ ਯੂਨਿਟ ਜਿਹੜੀ ਮੱਚਦੀ ਸੀ ਤਾਂ ਸਲੈਬ ਹੋਰ ਹੁੰਦੀ ਸੀ। ਮਤਲਬ ਕਿ ਤਿੰਨ ਤਰ੍ਹਾਂ ਦੀਆਂ ਸਲੈਬ ਸੀਗੀਆਂ। ਪਰ ਹੁਣ ਜਿਹੜੀਆਂ ਹੈਗੀਆਂ ਬਿਜਲੀ ਦਰਾਂ ਦੇ ਵਿੱਚ ਜਿਹੜਾ ਬਦਲਾਵ ਕੀਤਾ ਗਿਆ, ਉਸ ਦੇ ਵਿੱਚ ਹੁਣ ਜਿਹੜੀਆਂ ਹੈਗੀਆਂ ਦੋ ਹੀ ਸਲੈਬਸ ਰੱਖੀਆਂ ਗਈਆਂ ਨੇ।
ਉਹਦੇ ਵਿੱਚ 0 ਤੋਂ 100 ਤੋਂ 100, 101 ਤੋਂ 300 ਨੂੰ ਇੱਕ ਹੀ ਸਲੈਬ ਦੇ ਵਿੱਚ ਜਿਹੜਾ ਕਨਵਰਟ ਕਰ ਦਿੱਤਾ ਗਿਆ, ਯਾਨੀ ਕਿ ਹੁਣ ਇੱਕ ਹੀ ਸਲੈਬ ਹੋਊਗੀ 0 ਤੋਂ ਲੈ ਕੇ 300 ਤੱਕ ਤੇ ਉਸ ਤੋਂ ਬਾਅਦ 300 ਤੋਂ ਵੱਧ ਜਿੰਨੀਆਂ ਵੀ ਹੋਣਗੀਆਂ। ਸੋ ਆਪਾਂ ਗੱਲ ਕਰ ਲੈਂਦੇ ਹਾਂ ਮੌਜੂਦਾ ਜਿਹੜੀ ਸਲੈਬ ਚੱਲ ਰਹੀ ਆ, ਉਹਦੇ ਵਿੱਚ ਜਿਹੜੀ ਹੈਗੀ ਆ, ਆਪਾਂ ਬਿਜਲੀ ਦਰ ਦੇਖ ਲੈਂਦੇ ਹਾਂ। ਜੇ ਤੁਹਾਡਾ ਅਪ ਟੂ 2 ਕਿਲੋਵਾਟ, ਯਾਨੀ ਕਿ ਜੇਕਰ ਤੁਹਾਡੇ ਘਰ ਦੀ ਜਿਹੜਾ ਹੈਗਾ ਮੀਟਰ ਹੈਗਾ ਬਿੱਲ ਦੇ ਮੁਤਾਬਕ 2 ਕਿਲੋਵਾਟ ਤੱਕ ਹੈਗਾ, 0 ਤੋਂ ਲੈ ਕੇ ਜਿਹੜਾ ਹੈਗਾ 2 ਕਿਲੋਵਾਟ ਤੱਕ ਆ ਜੇ ਤੁਹਾਡਾ ਮੀਟਰ ਹੈਗਾ, ਤਾਂ ਉਹਦੀ ਜਿਹੜੀ ਹੈਗੀ ਆ, ਜੇਕਰ ਤੁਹਾਡੇ 100 ਯੂਨਿਟ ਹੁੰਦੀ ਆ, 0 ਤੋਂ ਲੈ ਕੇ 100 ਯੂਨਿਟ ਤੱਕ ਜੇ ਮੱਚਦੀ ਆ, ਤਾਂ 4 ਰੁਪਏ 29 ਜਿਹੜੇ ਹੈਗੇ ਆ ਪੈਸੇ ਸੀਗੇ ਪਰ ਕਿਲੋ ਵਾਟ, ਜਿਹੜਾ ਹੈਗਾ ਸੀ 4 ਰੁਪਏ 29 ਪੈਸੇ ਪਰ ਯੂਨਿਟ ਸੀਗੀ। ਤੇ 101 ਤੋਂ ਜੇ 300 ਤੱਕ ਮੱਚਦੀਆਂ ਸੀ ਤਾਂ 6.76 ਜਿਹੜੇ ਹੈਗੇ ਆ ਪੈਸੇ ਜਿਹੜੇ ਹੈਗੇ ਆ, ਉਹ 6.76 ਰੁਪਈਏ ਜਿਹੜੇ ਪਰ ਯੂਨਿਟ ਸੀਗੇ। ਜੇ 300 ਤੋਂ ਵੱਧ ਹੁੰਦੀਆਂ ਸੀ ਤਾਂ 7.75 ਜਿਹੜੇ ਹੈਗੇ ਆ ਰੁਪਈਏ ਸੀਗੇ ਪਰ ਯੂਨਿਟ ਦੇ। ਉਸ ਤੋਂ ਬਾਅਦ ਜਿਵੇਂ ਹੁਣ ਤੁਹਾਨੂੰ ਮੈਂ ਰਿਪੀਟ ਕਰ ਦਿੰਦਾ ਕਿ 0 ਤੋਂ 100 ਤੱਕ, ਮੰਨ ਲਓ ਕਿ 100 ਤੱਕ ਜੇ ਯੂਨਿਟ ਮੱਚੀ ਹੈ ਤਾਂ 4 ਰੁਪਏ 29 ਪੈਸੇ ਸੀਗੇ। ਜੇ ਅੱਜ ਦੇ ਹਿਸਾਬ ਨਾਲ ਲਾਈਏ ਤਾਂ 101 ਤੋਂ ਲੈ ਕੇ 300 ਤੱਕ, ਯਾਨੀ ਕਿ ਅਗਲੀਆਂ 200 ਯੂਨਿਟਾਂ ਤੱਕ 6.76 ਰੁਪਏ ਸੀਗੇ। ਉਸ ਤੋਂ ਬਾਅਦ 300 ਤੱਕ, 300 ਤੋਂ ਵੱਧ ਜਿੰਨੀਆਂ ਵੀ ਯੂਨਿਟਾਂ 7.75। ਜਿਹੜੀ ਹੁਣ ਇਹ ਸਲੈਬ 1 ਜਾਂ 1/4/2025 ਤੋਂ ਲਾਗੂ ਹੋਊਗੀ, ਉਸ ਦੇ ਮੁਤਾਬਕ 0 ਤੋਂ ਲੈ ਕੇ 300 ਤੱਕ, 0 ਤੋਂ ਲੈ ਕੇ 300 ਤੱਕ ਹੋਊਗੀ ਜੀ 5 ਰੁਪਈਏ 40 ਪੈਸੇ ਪਰ ਯੂਨਿਟ ਹੋਊਗੀ। ਉਸ ਤੋਂ ਬਾਅਦ 300 ਤੋਂ ਵੱਧ ਜਿੰਨੀਆਂ ਵੀ ਹੋਣਗੀਆਂ, ਉਹ ਹੋਣਗੀਆਂ ਜੀ 7.75 ਜਿਹੜੇ ਹੈਗੇ ਆ ਪੈਸੇ, ਯਾਨੀ ਕਿ ਰੁਪਈਏ 7 ਰੁਪਈਏ 75 ਪੈਸੇ। ਹੁਣ ਅੱਗੇ ਗੱਲ ਕਰ ਲਈਏ, ਜੇ ਤੁਹਾਡੇ ਮੀਟਰ ਦਾ ਲੋਡ 2 ਕਿਲੋ ਵਾਟ ਤੋਂ ਲੈ ਕੇ 7 ਕਿਲੋ ਵਾਟ ਤੱਕ ਹੈਗਾ, ਮਤਲਬ ਕਿ 2 ਕਿਲੋ ਵਾਟ ਤੋਂ ਵੱਧ, 2 ਕਿਲੋ ਵਾਟ ਤੋਂ ਵੱਧ ਤੋਂ ਲੈ ਕੇ 7 ਕਿਲੋ ਵਾਟ ਤੱਕ ਹੈਗਾ ਘਰ ਦਾ ਮੀਟਰ ਲੋਡ ਜਿਹੜਾ ਹੈਗਾ, ਜੇਕਰ ਯੂਨਿਟਾਂ ਹੈਗੀਆਂ 0 ਤੋਂ 100 ਤੱਕ ਮੱਚਦੀਆਂ ਨੇ ਤਾਂ 4 ਰੁਪਏ 54, 4 ਰੁਪਈਏ 54 ਪੈਸੇ ਸੀ ਪਹਿਲਾਂ ਮੌਜੂਦਾ ਦਰ, ਯਾਨੀ ਕਿ ਅੱਜ ਦੀ ਦਰ ਨਾਲ। ਤੇ 101 ਤੋਂ 300 ਤੱਕ ਸੀਗੀਆਂ 6.76, ਜਿਹੜੀਆਂ ਕਿ ਪਹਿਲਾਂ ਵੀ ਸੇਮ ਹੀ ਸੀਗੀਆਂ। ਤੇ ਜੇਕਰ 300 ਤੋਂ ਵੱਧ ਮੱਚਦੀਆਂ ਤਾਂ 7 ਰੁਪਈਏ 75 ਪੈਸੇ। ਜੇਕਰ ਹੁਣ ਗੱਲ ਕਰੀਏ ਜਿਸ ਹਿਸਾਬ ਨਾਲ ਬਦਲਾਵ ਆਇਆ, 0 ਤੋਂ ਲੈ ਕੇ 300 ਤੱਕ 5 ਰੁਪਈਏ 72 ਪੈਸੇ ਤੇ ਉਸ ਤੋਂ ਬਾਅਦ 300 ਤੋਂ ਵੱਧ ਹੁੰਦੀਆਂ ਤਾਂ 6 ਰੁਪਈਏ 44, ਸੌਰੀ, 7 ਰੁਪਈਏ 75 ਪੈਸੇ। ਉਸ ਤੋਂ ਬਾਅਦ ਜੇਕਰ ਤੁਹਾਡੇ ਘਰ ਦੇ ਮੀਟਰ ਦਾ ਲੋਡ 7 ਕਿਲੋ ਵਾਟ ਤੋਂ ਵੱਧ ਤੇ 20 ਕਿਲੋ ਵਾਟ ਤੱਕ ਹੈਗਾ, ਪਹਿਲਾਂ ਸੀਗੀ ਜੀ ਸਲੈਬ ਦੇ ਅਕੋਰਡਿੰਗ 0 ਤੋਂ ਲੈ ਕੇ 100 ਜਿਹੜੀਆਂ ਹੈਗੀਆਂ ਕਿਲੋ ਵਾਟ ਤੱਕ ਸੀਗੀਆਂ ਜੀ 5 ਰੁਪਈਏ 34 ਪੈਸੇ, 101 ਤੋਂ 300 ਤੱਕ 7 ਰੁਪਈਏ 15 ਪੈਸੇ, ਜੇ 300 ਤੋਂ ਵੱਧ ਹੈਗੀਆਂ ਤਾਂ 7 ਰੁਪਈਏ 75 ਪੈਸੇ। ਜੇ ਹੁਣ ਦੇ ਮੁਤਾਬਕ ਦੇਖੀਏ, ਜੋ 1 ਅਪ੍ਰੈਲ 2025 ਤੋਂ ਲਾਗੂ ਹੋ ਰਹੀਆਂ, 0 ਤੋਂ ਲੈ ਕੇ 300 ਤੱਕ 6 ਰੁਪਏ 44 ਪੈਸੇ ਤੇ ਜੇ 300 ਤੋਂ ਵੱਧ ਆ ਤਾਂ 7 ਰੁਪਈਏ 75 ਪੈਸੇ। ਤੇ ਇਹਦੇ ਵਿੱਚ ਜਿਹੜੇ ਫਿਕਸਡ ਚਾਰਜ ਹੁੰਦੇ ਆ ਪਰ ਮੰਥ, ਜਿਹੜੇ ਮਹੀਨੇ ਵਾਈਜ਼ ਜਿਹੜੇ ਫਿਕਸਡ ਚਾਰਜ ਲਏ ਜਾਂਦੇ ਆ, ਉਹਨਾਂ ਵਿੱਚ ਕੋਈ ਬਦਲਾਵ ਨਹੀਂ। ਜੇਕਰ ਗੱਲ ਕਰੀਏ 0 ਤੋਂ ਲੈ ਕੇ 100 ਤੱਕ ਤੇ 101 ਤੋਂ ਲੈ ਕੇ 300 ਤੇ ਅਬਵ 350 ਰੁਪਏ ਪਰ ਕਿਲੋਵਾਟ ਦੇ ਲੈਂਦੇ ਆ, ਤੇ ਹੁਣ ਵੀ 50 ਰੁਪਏ ਹੀ ਲਏ ਜਾਣਗੇ। ਜੇਕਰ ਤੁਹਾਡੇ ਮੀਟਰ ਦਾ ਲੋਡ 2 ਕਿਲੋ ਤੋਂ ਵੱਧ ਆ ਤੇ 7 ਕਿਲੋ ਵਾਟ ਤੱਕ ਹੈਗਾ ਤਾਂ 75 ਰੁਪਏ ਲੈਂਦੇ ਸੀ, ਹੁਣ ਵੀ 75 ਲਏ ਜਾਣਗੇ। ਜੇਕਰ 7 ਕਿਲੋ ਵਾਟ ਤੋਂ ਉੱਪਰ ਹੈਗਾ ਤੇ 20 ਕਿਲੋ ਵਾਟ ਤੱਕ ਆ, ਫਿਰ 110 ਰੁਪਏ, ਤੇ ਹੁਣ ਵੀ 110 ਰੁਪਏ ਪਰ ਕਿਲੋ ਵਾਟ ਦੇ ਲਏ ਜਾਣਗੇ। ਉਸ ਤੋਂ ਬਾਅਦ ਆਪਾਂ ਗੱਲ ਕਰ ਲਈਏ ਜੇ ਨਾਨ ਰੈਜ਼ੀਡੈਂਸ਼ੀਅਲ ਸਪਲਾਈ ਹੈਗੀ ਆ, ਮੰਨ ਲਓ ਕਿ ਘਰ ਨਹੀਂ, ਕਿਸੇ ਕੋਈ ਤੁਹਾਡੀ ਦੁਕਾਨ ਆ, ਕੋਈ ਸ਼ੋਅਰੂਮ ਆ ਜਾਂ ਕੁਛ ਵੀ ਹੈਗਾ, ਜਿਹੜੀ ਹੈਗੀ ਆ ਮਾਰਕੀਟਿੰਗ ਦੇ ਹੈਗੀ ਆ, ਨਾਨ ਰੈਜ਼ੀਡੈਂਸ਼ੀਅਲ ਸਪਲਾਈ ਹੈਗੀ ਆ, ਮਤਲਬ ਕਿ ਘਰੇਲੂ ਨਾ ਹੋ ਕੇ ਕੋਈ ਦੁਕਾਨ ਵਗੈਰਾ ਹੈਗੀ ਆ, ਉਹਦੇ ਵਿੱਚ ਜਿਹੜਾ ਹੈਗਾ ਕਿੰਨੀਆਂ ਦਰਾਂ ਦੇ ਵਿੱਚ ਕੀ ਫਰਕ ਪਿਆ ਹੈਗਾ। ਜੇਕਰ ਤੁਹਾਡਾ ਮੀਟਰ ਲੋਡ ਹੈਗਾ ਅਪ ਟੂ 7 ਕਿਲੋਵਾਟ, ਜੇਕਰ 7 ਕਿਲੋਵਾਟ ਤੱਕ ਹੈਗਾ, ਪਹਿਲਾਂ ਐਗਜ਼ਿਸਟਿੰਗ ਦਰ ਦੱਸ ਦਈਏ ਕਿ ਜਿਹੜੀ ਮੌਜੂਦਾ ਸੀਗੀ 0.100, 0 ਤੋਂ ਲੈ ਕੇ 100 ਯੂਨਿਟ ਤੱਕ ਸੀਗੇ ਜੀ 6 ਰੁਪਏ 91 ਪੈਸੇ, 101 ਤੋਂ 500 ਤੱਕ ਸੀਗੇ 7 ਰੁਪਏ 17 ਪੈਸੇ ਤੇ 500 ਤੋਂ ਉੱਤੇ ਸੀ 7 ਰੁਪਏ 75 ਪੈਸੇ। ਪਰ ਜਿਹੜੀ ਹੁਣ ਜਿਹੜੀ ਸਲੈਬ ਦੇ ਮੁਤਾਬਕ ਹੈਗੀ ਆ, 0 ਤੋਂ ਲੈ ਕੇ 500 ਤੱਕ ਇੱਕ ਹੀ ਸਲੈਬ ਰੱਖੀ ਗਈ ਆ, ਜਿਹੜੀ ਕਿ ਪਹਿਲਾਂ ਤਿੰਨ ਰੱਖੀਆਂ ਗਈਆਂ ਸੀ। ਇਹਦੇ ਵਿੱਚ 0 ਤੋਂ ਲੈ ਕੇ 500 ਤੱਕ ਹੈਗੀ ਆ ਜੀ 6 ਰੁਪਏ 99 ਪੈਸੇ ਤੇ ਅਬਵ 500, 500 ਤੋਂ ਉੱਤੇ ਹੈਗੀ ਆ ਜੀ 7 ਰੁਪਏ 75 ਪੈਸੇ। ਜੇ ਮੀਟਰ ਲੋਡ ਤੁਹਾਡੀ ਦੁਕਾਨ ਦਾ 7 ਕਿਲੋ ਵਾਟ ਤੋਂ ਲੈ ਕੇ ਵੱਧ ਤੋਂ ਲੈ ਕੇ 20 ਕਿਲੋ ਵਾਟ ਤੱਕ ਹੈਗਾ, ਪਹਿਲਾਂ ਜਿਹੜੀ ਸਲੈਬ ਦੇ ਮੁਤਾਬਕ ਸੀ ਅਪ ਟੂ 100 ਯੂਨਿਟ ਤੱਕ ਸੀਗਾ ਜੀ 6 ਰੁਪਏ 91 ਪੈਸੇ, 101 ਤੋਂ 500 ਤੱਕ ਸੀਗੇ 7 ਰੁਪਏ 17 ਪੈਸੇ ਤੇ 500 ਤੋਂ ਉੱਤੇ ਸੀ 7 ਰੁਪਏ 75 ਪੈਸੇ। ਹੁਣ ਜਿਹੜੀ ਹੋਊਗੀ 0 ਤੋਂ ਲੈ ਕੇ 500 ਤੱਕ 6 ਰੁਪਏ 99 ਪੈਸੇ ਤੇ 500 ਤੋਂ ਉੱਤੇ ਹੈਗੀ 7 ਰੁਪਏ 75 ਪੈਸੇ। ਇਹਦੇ ਵਿੱਚ ਵੀ ਜਿਹੜਾ ਹੈਗਾ ਫਿਕਸਡ ਚਾਰਜ ਜਿਹੜੇ ਹੁੰਦੇ ਆ, ਮਹੀਨੇ ਦੇ ਲੈਂਦੇ ਆ, ਫਿਕਸਡ ਚਾਰਜ ਹੁੰਦੇ ਆ ਜਿਹੜੇ ਫਿਕਸ ਕੀਤੇ ਹੋਏ ਆ, ਉਹਨਾਂ ਵਿੱਚ ਕੋਈ ਬਦਲਾਵ ਦੇਖਣ ਨੂੰ ਨਹੀਂ ਮਿਲਿਆ ਜੀ। ਹੁਣ ਇਹਨੂੰ ਆਪਾਂ ਐਗਜ਼ਾਮਪਲ ਲੈ ਕੇ ਵੀ ਸਮਝ ਲੈਂਦੇ ਹਾਂ ਜੀ, ਜੋ ਮੈਂ ਥੋੜ੍ਹਾ ਜਿਹਾ ਬਣਾਇਆ ਤੁਹਾਨੂੰ ਐਗਜ਼ਾਮਪਲ ਦੇ ਤੌਰ 'ਤੇ ਸਮਝਾ ਦਿੰਦਾ। ਜੇਕਰ ਮੌਜੂਦਾ ਦਰ ਹੈਗੀ ਆ ਜਿਹੜੀ, ਮੰਨ ਲਓ ਕਿ 1/4, ਅੱਜ ਤਰੀਕ ਤਾਂ ਹੈਗੀ ਹੈ ਜੀ 3/4/25, ਯਾਨੀ ਕਿ 3 ਅਪ੍ਰੈਲ 2025। ਜੇ ਤੁਹਾਡੀ ਅਪ੍ਰੈਲ ਤੋਂ ਪਹਿਲਾਂ ਦੀਆਂ ਯੂਨਿਟਾਂ ਸੀਗੀਆਂ, ਜੇ 100 ਮੱਚਦੀਆਂ ਸੀ ਤਾਂ 4 ਰੁਪਏ 29 ਪੈਸੇ ਦੇ ਹਿਸਾਬ ਨਾਲ 429 ਰੁਪਈਏ ਬਣਦੇ ਸੀ 100 ਯੂਨਿਟ ਦੇ। ਤੇ ਜੇ 101 ਤੋਂ 300 ਤੱਕ, 300 ਯੂਨਿਟ ਤੱਕ ਜਿਹੜੀ ਹੈਗੀ ਅਗਲੀਆਂ 200 ਯੂਨਿਟਾਂ ਤੇ 6 ਰੁਪਏ 76 ਪੈਸੇ ਦੇ ਹਿਸਾਬ ਨਾਲ 200 ਯੂਨਿਟਾਂ ਮੱਚਦੀਆਂ ਸੀ ਤਾਂ 1352 ਰੁਪਏ ਬਣਦੇ ਸੀ। ਇਸ ਤਰ੍ਹਾਂ ਟੋਟਲ ਜਿਹੜਾ ਹੈਗਾ ਬਿਜਲੀ ਦਾ ਬਿੱਲ 1781 ਰੁਪਈਏ ਬਣਦਾ ਸੀਗਾ। ਜੇ ਅੱਜ ਦੀ ਦਰ ਨਾਲ ਦੇਖੀਏ ਤਾਂ 300 ਯੂਨਿਟਾਂ ਦੇ 5 ਰੁਪਏ 40 ਪੈਸੇ ਦੇ ਹਿਸਾਬ ਨਾਲ 300 ਨੂੰ ਗੁਣਾ ਕਰੀਏ, 1620 ਰੁਪਏ ਬਣਦੇ ਆ। ਤੇ ਇਹਨਾਂ ਦਾ ਡਿਫਰੈਂਸ ਆ ਜਿਹੜਾ ਆਪਾਂ ਨੂੰ ਵਖਰੇਵਾਂ ਦੇਖਣ ਨੂੰ ਮਿਲਦਾ, ਯਾਨੀ ਕਿ ਇਹਦੇ ਵਿੱਚ ਵੀ ਕਿੰਨਾ ਫਰਕ ਪੈਂਦਾ, ਉਹ 161 ਰੁਪਏ ਦਾ ਫਰਕ ਪੈਂਦਾ ਪਰ ਮੰਥ ਜੀ। ਉਸ ਤੋਂ ਬਾਅਦ ਅੱਗੇ ਗੱਲ ਕਰ ਲਈਏ, ਜੇਕਰ ਤੁਹਾਡੇ ਘਰ ਦਾ ਲੋਡ 2 ਕਿਲੋ ਵਾਟ ਤੋਂ ਵੱਧ ਹੈਗਾ ਤੇ 7 ਕਿਲੋ ਵਾਟ ਤੱਕ ਹੈਗਾ, ਪਹਿਲਾਂ ਜਿਹੜੀ ਦਰ ਸੀਗੀ 1 ਅਪ੍ਰੈਲ 2025 ਤੋਂ ਪਹਿਲਾਂ, ਉਹਦੇ ਹਿਸਾਬ ਨਾਲ ਜੇ 100 ਯੂਨਿਟ ਮੱਚਦੀ ਸੀ ਤਾਂ 4 ਰੁਪਏ 54 ਪੈਸੇ ਦੇ ਹਿਸਾਬ ਨਾਲ 100 ਯੂਨਿਟ ਦਾ 454 ਰੁਪਏ ਬਣਦੇ ਸੀ ਤੇ 101 ਤੋਂ 300 ਤੱਕ 6 ਰੁਪਏ 76 ਪੈਸੇ ਦੇ ਹਿਸਾਬ ਨਾਲ 200 ਯੂਨਿਟ ਦੇ 1352 ਰੁਪਏ ਬਣਦੇ ਸੀ ਤੇ ਟੋਟਲ ਬਣਦੇ ਸੀ 1806 ਰੁਪਏ। ਜੇਕਰ ਅੱਜ ਦੀ ਹਿਸਾਬ ਨਾਲ ਗੱਲ ਕਰੀਏ, ਜੋ 1 ਅਪ੍ਰੈਲ 2025 ਤੋਂ ਲਾਗੂ ਹੋ ਚੁੱਕਿਆ, 300 ਯੂਨਿਟ ਦੇ 0 ਤੋਂ ਲੈ ਕੇ 300 ਯੂਨਿਟ ਦੇ 5 ਰੁਪਏ 72 ਦੇ ਹਿਸਾਬ ਨਾਲ 300 ਨਾਲ ਗੁਣਾ ਕਰੀਏ ਤੇ 1716 ਰੁਪਏ ਬਣਦੇ ਆ ਤੇ ਡਿਫਰੈਂਸ ਆ ਜਿਹੜਾ ਆਪਾਂ ਨੂੰ ਇਹਦੇ ਵਿੱਚ ਫਰਕ ਆਉਂਦਾ, 90 ਰੁਪਏ ਦਾ ਫਰਕ ਆਉਂਦਾ। ਇਹ ਸੀਗੇ ਜੀ ਪੰਜਾਬ ਸਰਕਾਰ ਦੇ ਬਿਜਲੀ ਮਹਿਕਮੇ ਵੱਲੋਂ ਜੋ ਬਿਜਲੀ ਦਰਾਂ ਦੇ ਵਿੱਚ ਬਦਲਾਅ ਕੀਤਾ ਗਿਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। Thank you.